ਇਲੈਕਸ਼ਨ ਕੰਟੈਸਟ ਵੀ ਕੀਤਾ, ਵਿਨ ਵੀ ਕੀਤਾ, ਬੂਥ ਵੀ ਲਗਾਏ, ਹਰ ਇੱਕ ਚੀਜ਼ ਦੀ ਮੈਨੇਜਮੈਂਟ ਤੋਂ ਬਾਅਦ ਕੀ ਇਹ ਪੋਸੀਬਲ ਆ ਕਿ 2000 ਰੁਪਏ ਦੇ ਵਿੱਚ ਉਹ ਇਲੈਕਸ਼ਨ ਕੰਟੈਸਟ ਕੀਤਾ ਜਾ ਸਕਦਾ ਹੈ? ਜਿਹੜੇ ਇਲੈਕਸ਼ਨ ਦਾ ਮੈਨੀਫੈਸਟੋ ਆ, ਉਹ ਡਿਸਪਲੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਤਾ। ਸੈਕੰਡਲੀ, ਜਿਹੜਾ ਉਹਨਾਂ ਦਾ ਪ੍ਰਚਾਰ ਆ, ਗੁਰਦੁਆਰਿਆਂ ਦੇ ਵਿੱਚ ਹੀ ਚੱਲਦਾ ਰਿਹਾ, ਧਾਰਮਿਕ ਜਨਸਭਾਵਾਂ ਦੇ ਵਿੱਚ ਹੀ ਚੱਲਦਾ ਰਿਹਾ। ਯਾਨੀ ਕਿ ਸਿੱਧੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਵੀ ਇਲੈਕਸ਼ਨ ਗਾਈਡਲਾਈਨ ਦੀ ਵਾਇਲੇਸ਼ਨ, ਇਲੈਕਸ਼ਨ ਲੜਿਆ ਗਿਆ, ਉਹ ਸਾਰੀਆਂ ਵਾਇਲੇਸ਼ਨ ਕਰਕੇ ਲੜਿਆ ਗਿਆ, ਤੇ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਜਿਹੜੀ ਉਹਨਾਂ ਦੀ ਇਲੈਕਸ਼ਨ ਸਿਲੈਕਟ ਕੀਤਾ ਗਿਆ ਵਾ ਵੀ ਉਹ ਫੇਅਰ ਹੈ?
ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਦੇ ਖਿਲਾਫ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ ਕਿ ਚੋਣ ਵਿਧੀ ਉਹਨਾਂ ਦੀ ਸਹੀ ਨਹੀਂ ਸੀ ਤੇ ਖਰਚੇ ਦਾ ਪੂਰਾ ਹਿਸਾਬ ਜਿਹੜਾ ਹੈ ਉਹ ਨਹੀਂ ਦਿੱਤਾ ਗਿਆ। ਸਾਡੇ ਨਾਲ ਐਡਵੋਕੇਟ ਰਾਹੁਲ ਕੁਮਾਰ ਆਦੀਆ ਜੀ ਮੌਜੂਦ ਆ, ਗੱਲਬਾਤ ਕਰਾਂਗੇ। ਰਾਹੁਲ ਸਰ, ਕੀ ਪੂਰੀ ਕਹਾਣੀ ਸੀ? ਪਟੀਸ਼ਨ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਰੱਖੀਆਂ ਗਈਆਂ ਸੀ?
ਮੈਮ, ਐਕਚੁਅਲੀ ਜਿਹੜਾ ਪਟੀਸ਼ਨਰ ਸੀਗਾ, ਉਹਨਾਂ ਵੱਲੋਂ ਅੰਮ੍ਰਿਤਪਾਲ ਦੇ ਖਿਲਾਫ ਨੰਬਰ ਆਫ ਆਬਜੈਕਸ਼ਨ ਲਗਾਏ ਗਏ ਸੀਗੇ ਕਿ ਉਹਨਾਂ ਨੇ ਨੋਮੀਨੇਸ਼ਨ ਜਿਹੜਾ ਇੰਪਰੋਪਰ ਮੈਨਰ ਦੇ ਨਾਲ ਫਿਲ ਕੀਤਾ ਸੀਗਾ। ਉਹ ਰਿਟਰਨਿੰਗ ਆਫੀਸਰ ਨੇ ਉਹਨੂੰ ਬਿਨਾਂ ਸਕਰੂਟਨੀ ਕੀਤੇ ਪ੍ਰੋਪਰ ਮੈਨਰ ਦੇ ਨਾਲ ਉਹਨੂੰ ਕਲੀਅਰੈਂਸ ਦੇ ਦਿੱਤੀ। ਔਰ ਸੈਕੰਡਲੀ ਜਿਹੜਾ ਫੰਡਾਂ ਦਾ ਬਿਊਰਾ, ਥਰਡ ਜਿਹੜਾ ਜਿੰਨੇ ਵੀ ਬਜਟ ਮੈਨੇਜਮੈਂਟ ਲਾ ਲਓ ਜਾਂ ਸੋਸ਼ਲ ਪਲੇਟਫਾਰਮ, ਨੈਸ਼ਨਲ ਔਰ ਇੰਟਰਨੈਸ਼ਨਲ ਪਲੇਟਫਾਰਮ ਤੱਕ ਜਿਹੜਾ ਮੀਡੀਆ ਕਵਰੇਜ ਹੋਣਾ ਔਰ ਉਹਦੇ ਐਕਸਪੈਂਸਿਸ ਜਿਹੜੇ ਕਿਵੇਂ ਉਹਨਾਂ ਨੇ ਅਰੇਂਜ ਕੀਤੇ। ਜਿਵੇਂ ਭਾਈ ਅੰਮ੍ਰਿਤਪਾਲ ਵੱਲੋਂ ਇਹ ਕਿਹਾ ਗਿਆ ਕਿ 2000 ਰੁਪਏ ਸਿਰਫ ਉਹਨਾਂ ਦੇ ਕੋਲ ਹੈ ਇਲੈਕਸ਼ਨ ਕੰਟੈਸਟ ਕਰਨ ਦੇ ਲਈ, ਪਰ ਔਰ ਇਲੈਕਸ਼ਨ ਕੰਟੈਸਟ ਵੀ ਕੀਤਾ, ਵਿਨ ਵੀ ਕੀਤਾ, ਬੂਥ ਵੀ ਲਗਾਏ, ਹਰ ਇੱਕ ਚੀਜ਼ ਦੀ ਮੈਨੇਜਮੈਂਟ ਤੋਂ ਬਾਅਦ ਕੀ ਇਹ ਪੋਸੀਬਲ ਆ ਕਿ 2000 ਰੁਪਏ ਦੇ ਵਿੱਚ ਉਹ ਇਲੈਕਸ਼ਨ ਕੰਟੈਸਟ ਕੀਤਾ ਜਾ ਸਕਦਾ ਜੀ?
ਰਾਹੁਲ ਜੀ, ਇੱਕ ਤੁਸੀਂ ਹੋਰ ਵੀ ਸਵਾਲ ਚੁੱਕਿਆ ਕਿ ਧਾਰਮਿਕ ਚੀਜ਼ਾਂ ਦਾ ਗਲਤ ਇਸਤੇਮਾਲ ਕੀਤਾ ਜਾਂ ਪ੍ਰਚਾਰ ਦੇ ਲਈ ਇਸਤੇਮਾਲ ਕੀਤਾ ਗਿਆ, ਉਹ ਵੀ ਪਟੀਸ਼ਨ ਦੇ ਵਿੱਚ ਹੈ। ਉਹ ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਤੇ ਕਿਸ ਪ੍ਰੂਫ ਦੇ ਨਾਲ ਇਹ ਗੱਲ ਕਹਿ ਸਕਦੇ ਹੋ?
ਦੇਖੋ ਮੈਮ, ਜਿਹੜਾ ਰਿਲੀਜਨ ਆ, ਰਿਲੀਜਨ ਨੂੰ ਵੋਟ ਦੇ ਨਾਲ ਨਹੀਂ ਜੋੜਿਆ ਜਾ ਸਕਦਾ, ਪਾਰਟੀਆਂ ਦੇ ਨਾਲ ਜਾਂ ਇਲੈਕਸ਼ਨ ਦੇ ਨਾਲ ਨਹੀਂ ਜੋੜਿਆ ਜਾ ਸਕਦਾ। ਸੁਪਰੀਮ ਕੋਰਟ ਤੋਂ ਲੈ ਕੇ ਇਲੈਕਸ਼ਨ ਕਮਿਸ਼ਨ ਔਰ ਇਲੈਕਸ਼ਨ ਕਮਿਸ਼ਨ ਦੀਆਂ ਨੰਬਰ ਆਫ ਡਾਇਰੈਕਸ਼ਨਸ ਆ, ਗਾਈਡਲਾਈਨਸ ਆ ਕਿ ਧਰਮ ਤੋਂ ਇਲਾਵਾ ਹਟ ਕੇ ਜਿਹੜੀ ਵੋਟ ਪੋਲ ਹੋਣੀ ਚਾਹੀਦੀ ਆ। ਅਗਰ ਇਹ ਧਾਰਮਿਕ ਅਦਾਰੇ, ਧਾਰਮਿਕ ਏਜੰਸੀਆਂ, ਧਾਰਮਿਕ ਪ੍ਰਚਾਰਕਾਂ ਨੂੰ ਜਿਹੜਾ ਅਵੋਇਡ ਕੀਤਾ ਗਿਆ ਵਾ ਵੀ ਇਲੈਕਸ਼ਨ ਦੇ ਸੈਪਰੇਟ ਹੋ ਕੇ ਇਲੈਕਸ਼ਨ ਕੰਟੈਸਟ, ਤਾਂ ਕਿ ਫੇਅਰ ਮੈਨਰ ਦੇ ਨਾਲ ਹੋਵੇ। ਪਰ ਭਾਈ ਅੰਮ੍ਰਿਤਪਾਲ ਵੱਲੋਂ ਜਿਹੜੇ ਇਲੈਕਸ਼ਨ ਦਾ ਮੈਨੀਫੈਸਟੋ ਆ, ਉਹ ਡਿਸਪਲੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਤਾ। ਸੈਕੰਡਲੀ, ਜਿਹੜਾ ਉਹਨਾਂ ਦਾ ਪ੍ਰਚਾਰ ਆ, ਗੁਰਦੁਆਰਿਆਂ ਦੇ ਵਿੱਚ ਹੀ ਚੱਲਦਾ ਰਿਹਾ, ਧਾਰਮਿਕ ਜਨਸਭਾਵਾਂ ਦੇ ਵਿੱਚ ਹੀ ਚੱਲਦਾ ਰਿਹਾ। ਯਾਨੀ ਕਿ ਸਿੱਧੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਵੀ ਇਲੈਕਸ਼ਨ ਗਾਈਡਲਾਈਨ ਦੀ ਵਾਇਲੇਸ਼ਨਸ ਆ। ਅਗਰ ਇਹ ਸਾਰਾ ਜਿਹੜਾ ਇਲੈਕਸ਼ਨ ਪ੍ਰੋਸੈਸ ਆ ਜਾਂ ਆਪਾਂ ਕਹਿ ਦਈਏ ਵੀ ਇਲੈਕਸ਼ਨ ਲੜਿਆ ਗਿਆ, ਉਹ ਸਾਰੀਆਂ ਵਾਇਲੇਸ਼ਨ ਕਰਕੇ ਲੜਿਆ ਗਿਆ, ਤੇ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਜਿਹੜੀ ਉਹਨਾਂ ਦੀ ਇਲੈਕਸ਼ਨ ਸਿਲੈਕਟ ਕੀਤਾ ਗਿਆ ਵਾ ਵੀ ਉਹ ਫੇਅਰ ਹੈ?
ਰਾਹੁਲ ਜੀ, ਪਰ ਉਸ ਦੇ ਵਿੱਚ ਹੀ ਦੇਖਿਆ ਜਾਵੇ ਤਾਂ ਲੋਕਾਂ ਨੇ ਉਹਨਾਂ ਨੂੰ ਇਹ ਫਤਵਾ ਦਿੱਤਾ ਹੈ, ਲੋਕਾਂ ਨੇ ਵੱਡੇ ਮਾਰਜਨ ਦੇ ਨਾਲ ਉਹਨਾਂ ਨੂੰ ਜਿਤਾਇਆ ਹੈ। ਤਾਂ ਉਸ ਦੇ ਵਿੱਚ ਜਿਸ ਤਰ੍ਹਾਂ ਅਸੀਂ ਲਾਜ਼ ਦੀ ਗੱਲ ਕਰੀਏ ਤਾਂ ਲੋਕਤੰਤਰ ਨੂੰ ਲੈ ਕੇ ਜੇ ਅਸੀਂ ਦੇਖੀਏ ਤਾਂ ਲੋਕਾਂ ਦੇ ਵੱਲੋਂ ਜਿਹੜੀ ਚੀਜ਼ ਜਿਤਾਈ ਗਈ ਹੈ, ਤਾਂ ਉੱਥੇ ਅਸੀਂ ਕਿਸ ਤਰ੍ਹਾਂ ਉਹਦੇ ਤੇ ਸਵਾਲਾਤ ਚੁੱਕ ਸਕਦੇ ਹਾਂ? ਜੇ ਸਵਾਲਾਤ ਚੁੱਕ ਰਹੇ ਹੋ, ਕੀ ਇਸ ਦਾ ਅਸਰ ਹੋਵੇਗਾ?
ਦੇਖੋ, ਡੈਮੋਕ੍ਰੇਸੀ ਦਾ ਮਤਲਬ ਕੀ ਆ? By the people, for the people, ਲੋਕਾਂ ਦੀ, ਲੋਕਾਂ ਦੁਆਰਾ ਔਰ ਲੋਕਾਂ ਲਈ, ਲੋਕਾਂ ਦੇ ਲਈ। ਪਰ ਇਹਦਾ ਮਤਲਬ ਇਹ ਵੀ ਨਹੀਂ ਆ ਵੀ ਲੋਕਤੰਤਰ ਦੇ ਵਿੱਚ ਅਸੀਂ ਧਰਮ ਨੂੰ ਅੱਗੇ ਲੈ ਕੇ ਆਵਾਂਗੇ। ਲੋਕਤੰਤਰ ਜਿਹੜਾ ਆ, ਉਹ ਗਵਰਨ ਬਾਈ ਲਾਅ ਆ, ਕਾਨੂੰਨ ਦੇ ਦੁਆਰਾ, ਰੂਲ ਆਫ ਲਾਅ ਇੱਥੇ ਹੈਗਾ।
ਅਗਰ ਅਸੀਂ ਹਰ ਕੰਮ ਨੂੰ ਧਰਮ ਦੇ ਉੱਪਰ ਹੀ ਛੱਡ ਦਾਂਗੇ, ਹਨਾ ਜੀ, ਜਾਂ ਕਿਸੇ ਹੋਰ ਪੁਆਇੰਟ ਆਫ View ਤੇ ਛੱਡ ਦਾਂਗੇ, ਅਸੀਂ ਲੀਨੀਐਂਟ ਹੋ ਜਾਂਗੇ, ਤਾਂ ਜਿਹੜਾ ਰੂਲ ਆਫ ਲਾਅ ਆ ਕਿਤੇ ਨਾ ਕਿਤੇ ਕਮਜ਼ੋਰ ਹੋ ਜਾਏਗਾ। ਇੱਥੇ ਐਕਟ ਬਣਿਆ ਪਿਆ, ਐਕਟ ਦੀਆਂ ਪ੍ਰੋਵੀਜ਼ਨ ਹੈ, ਨੰਬਰ ਆਫ ਪ੍ਰੋਵੀਜ਼ਨ ਆ ਕਿ ਅਗਰ ਤੁਸੀਂ ਕੋਈ ਵੀ ਖਰਚਾ ਕੀਤਾ ਆ ਤਾਂ ਉਹਦੀ ਡਿਟੇਲ ਪ੍ਰੋਵਾਈਡ ਕਰਨੀ ਆ। ਤੁਸੀਂ ਧਰਮ ਦੇ ਨਾਂ ਤੋਂ ਉਹ ਤੋਂ ਬਚ ਨਹੀਂ ਸਕਦੇ। ਜਦ ਕਿ ਇੱਥੇ ਜਿੰਨੀਆਂ ਵੀ ਸਪੈਸ਼ਲ ਗਾਈਡਲਾਈਨਸ ਹੈ ਇਲੈਕਸ਼ਨ ਕਮਿਸ਼ਨ ਜਾਂ ਐਕਟ ਦੀਆਂ, ਰਿਪਰੈਜ਼ੈਂਟੇਸ਼ਨ ਐਕਟ ਦੀਆਂ, ਉੱਥੇ ਇਹ ਨਹੀਂ ਲਿਖਿਆ ਵੀ ਤੁਸੀਂ ਧਰਮ ਦੇ ਨਾਂ ਤੇ ਆਪਣੀ ਐਗਜ਼ੈਂਪਸ਼ਨ ਲੈ ਸਕਦੇ ਆ ਕਿ ਨਹੀਂ, ਧਰਮ ਕਰਕੇ ਉੱਥੇ ਫੰਕਸ਼ਨ ਹੋਇਆ ਸੀਗਾ, ਇਸੇ ਕਰਕੇ ਤਾਂ ਧਰਮ ਨੂੰ ਸੈਪਰੇਟ ਰੱਖਿਆ ਗਿਆ।
ਕੇਸ ਕਦੋਂ ਤੱਕ ਲਿਸਟ ਹੋ ਜਾਵੇਗਾ?
ਦੇਖੋ, ਪ੍ਰੋਬੇਬਿਲਿਟੀ ਆ ਵੀ 6 ਅਗਸਤ ਤੱਕ ਮੈਟਰ ਟੇਕ ਅਪ ਹੋਏਗਾ, ਬਾਕੀ ਜਿਵੇਂ ਡੇਟ ਆਏਗੀ ਤੁਹਾਨੂੰ ਇਨਫੋਰਮ ਕਰ ਦਿੱਤਾ ਜਾਏਗਾ।
ਤੇ ਇਸ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਓਬਜੈਕਸ਼ਨਸ ਹੁੰਦੇ ਆ ਅਜਿਹੀ ਪਟੀਸ਼ਨ ਦੇ ਵਿੱਚ, ਕਿ ਉਸ ਨੂੰ ਵੀ ਪਹਿਲਾਂ ਪੂਰਨ ਤੌਰ ਤੇ ਜਾਂਚਿਆ ਜਾਵੇਗਾ? ਜੇਕਰ ਇਹ ਲਾਗੂ ਹੁੰਦਾ ਹੈ, ਕੀ ਇਫੈਕਟ ਪਵੇਗਾ?
ਮੈਮ ਦੇਖੋ, ਉਹ ਤਾਂ ਫਾਈਲਿੰਗ ਮੈਟਰ ਆ, ਉਹ ਕਲੈਰੀਕਲ ਵਰਕ ਆ, ਉਹ ਤਾਂ ਜਿਵੇਂ ਕਲੀਅਰੈਂਸ ਹੁੰਦੀ ਹੈ ਮੈਟਰ ਟੇਕ ਅਪ ਹੋ ਜਾਏਗਾ ਜੀ। ਜਿਵੇਂ ਮੈਟਰ ਟੇਕ ਅਪ ਹੋਇਆ ਤੁਹਾਨੂੰ ਇਨਫੋਰਮ ਕਰ ਦਾਂਗੇ ਜੀ ਸ਼ਾਰਟਲੀ, ਰਾਈਟ।
ਤਾਂ ਬਿਲਕੁਲ ਇੱਕ ਮੈਟਰ ਜਿਹੜਾ ਹੈ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਗਿਆ ਸੀ ਤੇ ਉਸ ਨੂੰ ਲੈ ਕੇ ਹੁਣ ਜਿਹੜੀ ਹੈ ਇੱਕ 6 ਅਗਸਤ ਤੱਕ ਦੀ ਜਿਹੜੀ ਉਮੀਦ ਰੱਖੀ ਜਾ ਰਹੀ ਹੈ ਕਿ ਉਸ ਮੈਟਰ ਨੂੰ ਚੱਕ ਲਿਆ ਜਾਵੇਗਾ ਤੇ ਅੰਮ੍ਰਿਤਪਾਲ ਦੇ ਉੱਤੇ ਸਵਾਲ ਜਿਹੜੇ ਵੱਡੇ ਖੜੇ ਹੋ ਚੁੱਕੇ ਨੇ। ਜੇਕਰ ਇਸ ਮੈਟਰ ਦੇ ਜ਼ਰੀਏ ਅਗਰ ਕੁਝ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਦੀ ਮੈਂਬਰਸ਼ਿਪ ਵੀ ਜਿਹੜੀ ਹੈ ਉਹ ਰੱਦ ਹੋ ਸਕਦੀ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.